ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਤੇ ਇੱਕ ਨਾ ਗੀਤ ਟਾਈਪ ਸ਼ੇਅਰ ਲਿਖਿਆ ਸੀਗਾ, ਚੰਗਾ ਲੱਗਾ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਸ਼ੇਅਰ ਬਹੁਤ ਘੈਂਟ ਆ। ਕਹਿੰਦਾ, ਤੇਰੇ ਦੁੱਖਾਂ ਨਾਲ ਭਰੀ ਜ਼ਿੰਦਗੀ ਦੇ ਕਰਜ਼ੇ ਲਾਹੁਣੇ ਆ। ਕਹਿੰਦੇ ਛੱਡ ਦੇ ਆਸ ਆਪਾਂ ਵਿਆਹ ਕਰਵਾਉਣੇ ਆ, ਛੱਡ ਦੇ ਆਸ ਆਪਾਂ ਵਿਆਹ ਕਰਵਾਉਣੇ ਆ। ਮੈਂ ਕੱਫਣ ਕਦੋਂ ਦਾ ਮੈਂ ਕਹਿੰਦਾ ਮੈਂ ਕੱਫਣ ਕਦੋਂ ਦਾ ਸਿਉਣੀ ਕਿੰਨੇ ਚਿਰ ਦੀ ਆ। ਮੇਰੀ ਮੌਤ ਵੀ ਤਰਲੇ ਕਰਦੀ ਫਿਰਦੀ ਆ, ਮੇਰੀ ਮੌਤ ਵੀ ਤਰਲੇ ਕਰਦੀ ਫਿਰਦੀ ਆ। ਕਹਿੰਦਾ ਕਦੋਂ ਦੀ ਮੈਂ ਤੇਰੇ ਨਾਲ ਫਿਰਦੀ ਆਂ ਲਾਵਾਂ ਨੂੰ, ਕਦੋਂ ਦੀ ਤੇਰੇ ਨਾਲ ਫਿਰਦੀ ਆਂ ਲਾਵਾਂ ਨੂੰ। ਮੇਰੀਆਂ ਰੀਝਾਂ ਪੂਰੀਆਂ ਕਰਦੇ ਚਾਵਾਂ ਨਾ, ਮੇਰੀਆਂ ਰੀਝਾਂ ਪੂਰੀਆਂ ਕਰਦੇ ਚਾਵਾਂ ਨਾ, ਚਾਵਾਂ ਨਾ ਤੂੰ, ਚਾਵਾਂ ਨਾ ਤੂੰ। ਕਿੰਨਾ ਟਾਈਮ ਕਿੰਨੇ ਟਾਈਮ ਦੀ ਸੀ ਘੁੰਮਦੀ ਬੜੇ ਚਿਰ ਦੀ ਆਂ। ਕਹਿੰਦੀ ਕਿੰਨੇ ਟਾਈਮ ਦੀ ਘੁੰਮਦੀ ਬੜੇ ਚਿਰ ਦੀ ਆਂ। ਮੇਰੀ ਮੌਤ ਵੀ ਤਰਲੇ ਕਰਦੀ ਫਿਰਦੀ ਆ, ਮੇਰੀ ਮੌਤ ਵੀ ਤਰਲੇ ਕਰਦੀ ਫਿਰਦੀ ਆ। ਕਹਿੰਦਾ ਆਪਣੇ ਖੂਨ ਨਾਲ ਲਿਖਦੇ Chahal Boys, ਆਪਣੇ ਖੂਨ ਨਾਲ ਲਿਖਦੇ Chahal Boys, ਨਾ ਮੁੜ ਕੇ ਕਦੇ ਦੁਬਾਰਾ ਇੱਥੇ ਨਾ ਆਏ, ਨਾ ਮੁੜ ਕੇ ਨਾ ਇੱਥੇ ਆਏ। ਤੇਰੇ ਲਈ ਮੈਂ ਆਪਣੇ ਬੂਹੇ 'ਤੇ ਫੁੱਲ ਚੱਕੀ ਫਿਰਦੀ ਆਂ। ਮੇਰੀ ਮੌਤ ਵੀ ਤਰਲੇ ਕਰਦੀ ਫਿਰਦੀ ਆ, ਮੇਰੀ ਮੌਤ ਵੀ ਤਰਲੇ ਕਰਦੀ ਫਿਰਦੀ ਆ। ਕਹਿੰਦੀ ਮੈਂ ਕਿੰਨੇ ਟਾਈਮ ਦੀ ਤੇਰੇ ਪਿੱਛੇ ਘੁੰਮਦੀ, ਕਹਿੰਦੀ ਤੇਰੇ ਟਾਈਮ ਕਿੰਨੇ ਟਾਈਮ ਦੀ ਤੇਰੇ ਪਿੱਛੇ ਘੁੰਮਦੀ। ਕਹਿੰਦੀ ਮੈਂ ਕਿੰਨੇ ਟਾਈਮ ਦੀ ਤੇਰੇ ਪਿੱਛੇ ਘੁੰਮਦੀ, ਜਿੱਥੇ ਜਿੱਥੇ ਤੂੰ ਲੰਘ ਜਾਵੇਂ ਉਸ ਰਾਹਾਂ ਨੂੰ ਚੁੰਮਦੀ, ਉਸ ਰਾਹਾਂ ਨੂੰ ਚੁੰਮਦੀ। ਹੁਣ ਬੜਾ ਟਾਈਮ ਲੰਘ ਗਿਆ ਬੜੀ ਹਿਰਦੀ ਆਂ। ਮੇਰੀ ਮੌਤ ਵੀ ਹੁਣ ਤਰਲੇ ਕਰਦੀ ਫਿਰਦੀ ਆ, ਮੇਰੀ ਮੌਤ ਵੀ ਤਰਲੇ ਕਰਦੀ ਫਿਰਦੀ ਆ।